ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ SACH TE PEHRA TV channel ਨੂੰ ਸਬਸਕ੍ਰਾਈਬ ਕਰੋ ਅਤੇ
ਪਾਤੜਾਂ POLICE ਨੇ ਸ਼ਹਿਰ ਪਾਤੜਾਂ ਵਿੱਚ ਕੀਤਾ ਫਲੈਗ ਮਾਰਚ, ਲੋਕਾਂ ਨੂੰ ਆਪਣੀ ਵੋਟ ਦਾ ਬਿਨਾਂ ਕਿਸੇ ਡਰ ਭੈਅ ਤੋਂ ਵੋਟ ਪਾਉਣ ਲਈ ਕੀਤਾ ਪ੍ਰੇਰਿਤ। ਲੋਕ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ 1 ਅਪ੍ਰੈਲ ਸੋਮਵਾਰ ਨੂੰ ਬਾਅਦ ਦੁਪਹਿਰ 3 ਵਜੇ ਪਾਤੜਾਂ POLICE ਨੇ ਸ਼ਹਿਰ 'ਚ ਫਲੈਗ ਮਾਰਚ ਕੀਤਾ ਹੈ। ਡੀਐਸਪੀ ਦਲਜੀਤ ਸਿੰਘ ਵਿਰਕ ਦੀ ਯੋਗ ਅਗਵਾਈ ਵਿੱਚ ਫਲੈਗ ਮਾਰਚ ਡੀਐਸਪੀ ਦਫ਼ਤਰ ਤੋਂ ਸ਼ੁਰੂ ਹੋ ਕੇ ਭਗਤ ਸਿੰਘ ਚੌਂਕ, ਜਾਖਲ ਰੋਡ ਤੋਂ ਹੁੰਦਾ ਹੋਇਆ ਚੁਨਾਗਰਾ ਰੋਡ, ਪਟਿਆਲਾ ਰੋਡ, ਸੰਗਰੂਰ ਰੋਡ ਤੋਂ ਕਾਨਗਾ ਰੋਡ ਰਾਹੀਂ 90 ਫੁੱਟੀ ਰੋਡ ਬਾਈਪਾਸ ਹੁੰਦਾ ਹੋਇਆ ਡੀਐਸਪੀ ਦਫ਼ਤਰ ਪਹੁੰਚਿਆ।
ਅੱਜ ਦਾ ਫਲੈਗ ਮਾਰਚ ਦਾ ਮਤਲਬ ਸਾਡਾ ਇਹ ਹੈ ਕਿ ਜਿਹੜਾ ਕਿ ਸ਼ਹਿਰ ਦੇ ਵਿੱਚ ਅਮਨ ਕਾਨੂੰਨ ਨਾਲ ਅਸੀਂ ਜਿਹੜਾ ਵੋਟਾਂ ਜਿਹੜੀਆਂ ਉਹ ਸੰਪੰਨ ਕਰਾ ਸਕੀਏ। ਸਾਡਾ ਮੇਨ ਮਨੋਰਥ ਇਹ ਹੈ ਕਿ ਜਿਹੜਾ ਕੋਈ ਸ਼ਰਾਰਤੀ ਅਨਸਰ ਹੈ, ਉਹ ਜਿਹੜਾ ਆਪਣੇ ਆਪ ਨੂੰ ਟਲ ਜੇ, ਵੀ ਇਸ ਵਾਰ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ ਜੇ ਕੋਈ ਇਹੋ ਜਿਹੀ ਕੋਈ ਹਰਕਤ ਕਰਦਾ।
ਕਿੱਥੋਂ ਕਿੱਥੇ ਤੱਕ ਕੱਢਿਆ ਜਾ ਰਿਹਾ, ਕਿਹੜੇ ਸ਼ਹਿਰ ਵਿੱਚ?
ਇਹ ਸਾਰੇ ਸ਼ਹਿਰ ਦੇ ਵਿੱਚ ਹੀ ਹੈ ਜੀ ਇਹ ਜਿਹੜਾ।
ਕਿੰਨੇ ਮੁਲਾਜ਼ਮ ਜਿਹੜੇ ਤੈਨਾਤ ਨੇ ਅੱਜ ਜੀ?
ਸਾਡੇ ਨਾਲ ਘੱਟੋ ਘੱਟ 100 ਮੁਲਾਜ਼ਮ ਹੈ ਜੀ ਇਸ ਟਾਈਮ।
ਮੈਸੇਜ ਕੀ ਦੇਣਾ ਚਾਹੁੰਦੇ ਹੋ ਅੱਜ?
10 ਮੈਸੇਜ ਇਹੀ ਹੈ ਕਿ ਸ਼ਾਂਤੀਪੂਰਵਕ ਵੋਟਾਂ ਜਿਹੜੀਆਂ ਨੇ ਉਹ ਪੈਣੀਆਂ ਚਾਹੀਦੀਆਂ ਨੇ ਤੇ ਹਰ ਕੋਈ ਬੰਦਾ ਆਪਣੀ ਵੋਟ ਦਾ ਜਿਹੜਾ ਹੈ ਪੂਰਾ ਇਸਤੇਮਾਲ ਕਰੇ।
ਕੋਈ ਸ਼ਰਾਰਤੀ ਅਨਸਰ ਕਿਵੇਂ ਦੀ ਗੱਲ?
ਸ਼ਰਾਰਤੀ ਅਨਸਰ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ ਜੀ।